ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਜੀ ਦੀ। ਤੇ ਆਓ ਅਸੀਂ ਪ੍ਰਾਰਥਨਾ ਦੇ ਵਿੱਚ ਜਾਈਏ। Hallelujah, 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 hallelujah. ਸਰਵਸ਼ਕਤੀਮਾਨ ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਤੇ ਤੁਹਾਡੇ ਨਾਮ ਦੀ ਮਹਿਮਾ ਕਰਦੇ ਹਾਂ। ਪਿਤਾ ਪਰਮੇਸ਼ਰ, ਇਸ ਸੁੰਦਰ ਮੌਕੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਇਸ ਸੁੰਦਰ ਦਿਨ ਲਈ ਪਿਤਾ ਪਰਮੇਸ਼ਰ ਤੁਹਾਡਾ ਧੰਨਵਾਦ ਕਰਦੇ ਹਾਂ। ਪਿਤਾ ਪਰਮੇਸ਼ਰ, ਅਸੀਂ ਧੰਨਵਾਦ ਕਰਦੇ ਹਾਂ ਇਸ ਜੀਵਨ ਲਈ, ਚੱਲਦੇ ਸਾਹਾਂ ਲਈ, ਤੁਹਾਡੇ ਅਨੋਖੇ ਪਿਆਰ ਲਈ ਜਿਹੜਾ ਤੁਸੀਂ ਸਾਡੇ ਨਾਲ ਹਰ ਸਮੇਂ ਹਰ ਦਿਨ ਕਰਦੇ ਹੋ। ਤੇ ਪਿਤਾ ਪਰਮੇਸ਼ਰ, ਅਸੀਂ ਆਪ ਜੀ ਦੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਵਿੱਚ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਝੁਕਦੇ ਹਾਂ ਤੇ ਪ੍ਰਾਰਥਨਾ ਕਰਦੇ ਹਾਂ, ਅੱਜ ਦਾ ਵਚਨ ਭੇਜੋ ਖੁਦਾਵੰਦ, ਅੱਜ ਦਾ ਪਾਕ ਕਲਾਮ ਭੇਜੋ, ਤਾਂ ਕਿ ਅੱਜ ਦੇ ਵਚਨ ਦੇ ਜ਼ਰੀਏ ਪਿਤਾ ਪਰਮੇਸ਼ਰ ਤੁਸੀਂ ਫਰਮਾਨ ਕਰਦੇ ਹੋ ਕਿ ਜਿਹੜਾ ਤੁਹਾਡਾ ਵਚਨ ਆ ਉਹ ਸਾਨੂੰ ਆਉਣ ਵਾਲੀ ਤਬਾਹੀ ਤੋਂ ਬਚਾਉਂਦਾ। ਤੇ ਸੱਚਮੁੱਚ ਪਿਤਾ ਪਰਮੇਸ਼ਰ, ਅਸੀਂ ਵਿਸ਼ਵਾਸ ਕਰਦੇ ਹਾਂ ਕਿ ਅੱਜ ਦਾ ਇਹ ਵਚਨ ਸਾਨੂੰ ਨਵੀਂ ਤਾਕਤ ਤੇ ਨਵੀਂ ਸਾਮਰਥ ਨਾਲ ਭਰੇਗਾ। ਤੇ ਪ੍ਰਭੂ ਯੀਸ਼ੂ ਮਸੀਹ ਜੀ, ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਤੁਹਾਡਾ ਪਵਿੱਤਰ ਆਤਮਾ ਸਾਡੀ ਅਗਵਾਈ ਕਰੇ ਜਦੋਂ ਅਸੀਂ ਇਸ ਵਚਨ ਨੂੰ ਸੁਣੀਏ ਤੇ ਇਸ ਵਚਨ ਨੂੰ ਪੜ੍ਹੀਏ ਪਿਤਾ ਪਰਮੇਸ਼ਰ, ਤਾਂ ਇਹ ਸਾਡੇ ਲਈ ਇੱਕ ਨਵੀਂ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਤੇ ਪਿਤਾ ਪਰਮੇਸ਼ਰ, ਇਹ ਵਚਨ ਸਾਡੀ ਜ਼ਿੰਦਗੀ ਵਿੱਚ 100 ਗੁਣਾ ਨਹੀਂ ਬਲਕਿ 1000 ਗੁਣਾ ਫਲ ਲੈ ਕੇ ਆਵੇ, ਪ੍ਰਭੂ ਯੀਸ਼ੂ ਮਸੀਹ ਜੀ ਦੇ ਪਾਕ ਤੇ ਸਾਮਰਥੀ ਨਾਂ ਦੇ ਵਿੱਚ, ਆਮੀਨ। ਹਾਲੇਲੂਇਆ। ਅੱਜ ਅਸੀਂ ਪੜ੍ਹਾਂਗੇ ਮਰਕਸ ਉਹਦਾ 10, ਉਹਦੇ 46 47ਵੀਂ ਆਇਤ। ਇਸ ਵਿੱਚ ਲਿਖਿਆ, ਉਹ ਯਰੀਹੋ ਵਿੱਚ ਆਏ ਅਤੇ ਜਦ ਉਹ ਅਤੇ ਉਹਦੇ ਚੇਲੇ ਅਤੇ ਬਹੁਤ ਲੋਕ ਯਰੀਹੋ ਤੋਂ ਨਿਕਲ ਰਹੇ ਸਨ, ਤਿਮਈ ਦਾ ਪੁੱਤਰ ਬਰਤਮਈ ਇੱਕ ਅੰਨ੍ਹਾ ਮੰਗਤਾ ਸੜਕ ਦੇ ਕੰਢੇ ਬੈਠਾ ਸੀ। ਹਾਲੇਲੂਇਆ। ਅਤੇ ਇਹ ਸੁਣ ਕੇ ਜੋ ਯੀਸ਼ੂ ਨਾਸਰੀ ਹੈ, ਉੱਚੀ ਦੇ ਕੇ ਕਹਿਣ ਲੱਗਾ, ਹੇ ਦਾਊਦ ਦੇ ਪੁੱਤਰ, ਹੇ ਯੀਸ਼ੂ, ਮੇਰੇ ਉੱਤੇ ਦਇਆ ਕਰ। ਹਾਲੇਲੂਇਆ। ਅੱਜ ਦਾ ਜਿਹੜਾ ਇਹ ਵਚਨ ਹੈ, ਪ੍ਰਭੂ ਜੀ ਦਾ ਪਵਿੱਤਰ ਵਚਨ ਹੈ। ਇਹ ਵਚਨ ਪੜ੍ਹਨ ਸੁਣਨ ਵਿੱਚ ਮੈਂ ਵਿਸ਼ਵਾਸ ਕਰਦੀ ਹਾਂ ਕਿ ਹਰ ਕਿਸੇ ਲਈ ਬਰਕਤ ਤੇ ਆਸ਼ੀਸ਼ ਦਾ ਕਾਰਨ ਬਣੇ। ਆਮੀਨ। ਹਾਲੇਲੂਇਆ। ਮੇਰਾ ਬਾਈਬਲ ਇਸ ਤਰ੍ਹਾਂ ਦੱਸ ਰਿਹਾ ਕਿ ਪ੍ਰਭੂ ਯੀਸ਼ੂ ਮਸੀਹ ਯਰੀਹੋ ਵਿੱਚ ਆਏ। ਜਿਹੜੇ ਬਾਈਬਲ ਦੇ ਜਿਹੜੇ ਬਿਬਲੀਕਲ ਸਕਾਲਰ ਨੇ, ਬਾਈਬਲ ਦੇ ਵਿਦਵਾਨ ਨੇ, ਉਹ ਦੱਸ ਰਹੇ ਨੇ ਕਿ ਜਿਹੜਾ ਯਰੀਹੋ ਆ ਉਹ ਦੋ ਆ, ਇੱਕ ਪੁਰਾਣਾ ਯਰੀਹੋ ਤੇ ਇੱਕ ਨਵਾਂ ਯਰੀਹੋ। ਜਿਹੜੇ ਪ੍ਰਭੂ ਯੀਸ਼ੂ ਮਸੀਹ ਆ ਉਹ ਇੱਕ ਯਰੀਹੋ ਤੋਂ ਦੂਜੇ ਯਰੀਹੋ ਨੂੰ ਜਾ ਰਹੇ ਨੇ, ਤਾਂ ਇੱਕ ਵਿਅਕਤੀ ਉਹਨਾਂ ਨੂੰ ਪੁਕਾਰਦੇ ਹੋਏ ਕਹਿ ਰਿਹਾ ਕਿ ਹੇ ਦਾਊਦ ਦੀ ਸੰਤਾਨ ਯੀਸ਼ੂ, ਮੇਰੇ ਤੇ ਦਇਆ ਕਰ। ਹਾਲੇਲੂਇਆ। ਭਾਵੇਂ ਇਹਦਾ ਕੰਮ ਕੋਈ ਵੀ ਨਹੀਂ ਸੀ, ਭਾਵੇਂ ਇਹ ਭਿਖਾਰੀ ਸੀ, ਪਰ ਕੀ ਸੀ? ਅੰਨ੍ਹਾ ਸੀ। ਭਾਵੇਂ ਦੂਜਿਆਂ 'ਤੇ ਨਿਰਭਰ ਸੀ, ਖਾਣ ਪੀਣ ਦੇ ਲਈ ਕਿਸੇ 'ਤੇ ਨਿਰਭਰ ਸੀ, ਪਰ ਮੇਨ ਟੋਪਿਕ ਕੀ ਆ? ਉਹ ਅੰਨ੍ਹਾ ਸੀ। ਉਸ ਵਿਅਕਤੀ ਨੇ ਆਪਣੀ ਜ਼ਿੰਦਗੀ ਦਾ ਜ਼ਿਆਦਾਤਰ ਹਿੱਸਾ ਅੰਨ੍ਹੇਪਣ ਵਿੱਚ ਗੁਜ਼ਾਰਿਆ, ਦੂਜਿਆਂ 'ਤੇ ਡਿਪੈਂਡ ਹੋ ਕੇ ਗੁਜ਼ਾਰਿਆ। ਭੀਖ ਮੰਗਣ ਆਦਰਮਈ ਕੰਮ ਨਹੀਂ ਹੈਗਾ, ਭੀਖ ਮੰਗਣਾ ਇੱਜ਼ਤ ਵਾਲਾ ਕੰਮ ਨਹੀਂ ਹੈਗਾ। ਇੱਕ ਭੀਖ ਮੰਗਣ ਵਾਲਾ ਆਪਣੇ ਆਪ ਨੂੰ ਬਾਕੀਆਂ ਤੋਂ ਨੀਚ ਤੇ ਛੋਟਾ ਸਮਝਦਾ। ਭੀਖ ਮੰਗਣ ਵਾਲਾ ਆਪਣੇ ਆਪ ਨੂੰ ਦੂਜਿਆਂ 'ਤੇ ਬੋਝ ਸਮਝਦਾ।
ਹਾਲੇਲੂਇਆ। ਇਸ ਵਿਅਕਤੀ ਨੇ ਆਪਣੀ ਜ਼ਿੰਦਗੀ ਦਾ ਬਹੁਤ ਸਾਰਾ ਸਮਾਂ ਬਿਮਾਰੀ ਵਿੱਚ ਗੁਜ਼ਾਰਿਆ। ਹਾਲੇਲੂਇਆ। ਇੱਕ ਸ਼ਰਮਿੰਦਗੀ ਨਾਲ ਭਰੀ ਹੋਈ ਜ਼ਿੰਦਗੀ ਵਿੱਚ ਗੁਜ਼ਾਰਿਆ, ਇੱਕ ਅਪਮਾਨਜਨਕ ਜ਼ਿੰਦਗੀ ਆ ਜਿਹੜੀ ਉਹ ਬਤੀਤ ਕੀਤੀ ਹੈ ਇਸ ਵਿਅਕਤੀ ਨੇ, ਇੱਕ ਦਰਦ ਨਾਲ ਭਰੀ ਹੋਈ ਜ਼ਿੰਦਗੀ ਗੁਜ਼ਾਰੀ ਆ। ਸਾਰੇ ਲੋਕ ਨੇ ਜਿਨ੍ਹਾਂ ਨੇ ਪ੍ਰਭੂ ਯਿਸੂ ਮਸੀਹ ਜੀ ਦੇ ਕੋਲ ਆਉਣ ਤੋਂ ਪਹਿਲਾਂ ਬਹੁਤ ਸਾਰਾ ਕੁਝ ਸਹਿਆ, ਦਰਦ ਸਹੇ, ਸ਼ਰਮ ਭਰੀ ਜ਼ਿੰਦਗੀ ਸਹੀ, ਅਪਮਾਨ ਸਹਿਆ, ਤੰਗੀ ਕੱਟੀ, ਦੂਸਰਿਆਂ ਨਾਲੋਂ ਆਪਣੇ ਆਪ ਨੂੰ ਘੱਟ ਸਮਝਿਆ, ਬਿਮਾਰੀ ਵਿੱਚ ਰਹੇ, ਦੁੱਖਾਂ 'ਚ ਰਹੇ, ਪਰੇਸ਼ਾਨੀਆਂ 'ਚ ਰਹੇ। ਹਾਲੇਲੂਇਆ। ਪਰ ਮੈਂ ਅੱਜ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਅੱਜ ਉਹਨਾਂ ਲੋਕਾਂ ਲਈ, ਅੱਜ ਤੁਹਾਡੇ ਲਈ ਬਹੁਤ ਹੀ ਅਦਭੁਤ ਹੋਣ ਵਾਲਾ, ਕਿਉਂਕਿ ਜਦ ਪ੍ਰਭੂ ਯਿਸੂ ਮਸੀਹ ਜੀ ਗਲੀਲ ਦੀਆਂ ਗਲੀਆਂ ਵਿੱਚ ਚੱਲਦੇ ਫਿਰਦੇ ਸਨ ਤਾਂ ਉਹ ਪੁੱਛਦੇ ਸਨ ਕਿ ਮੈਂ ਤੁਹਾਡੇ ਲਈ ਕੀ ਕਰਾਂ। ਤੇ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਪ੍ਰਭੂ ਯਿਸੂ ਮਸੀਹ ਅੱਜ ਤੁਹਾਨੂੰ ਵੀ ਉਹੀ ਸੇਮ ਕੁਐਸਚਨ ਕਰ ਰਹੇ ਨੇ, ਉਹੀ ਸਵਾਲ ਪੁੱਛ ਰਹੇ ਨੇ ਕਿ ਮੈਂ ਤੁਹਾਡੇ ਲਈ ਕੀ ਕਰਾਂ। ਹਾਲੇਲੂਇਆ। ਜੇ ਤੁਸੀਂ ਵਿਸ਼ਵਾਸ ਕਰਦੇ ਹੋ, ਕੇਵਲ ਤੁਸੀਂ ਇਹੀ ਮੰਨ ਲੈਂਦੇ ਹੋ ਕਿ ਜਿਹੜੇ ਤੁਹਾਡੇ ਪਾਪ ਨੇ ਉਹ ਪ੍ਰਭੂ ਯਿਸੂ ਮਸੀਹ ਜੀ ਮਾਫ ਕਰਦੇ ਨੇ ਤੇ ਤੁਸੀਂ ਸਵਰਗਾਂ ਨੂੰ ਚਲੇ ਜਾਓਗੇ ਤੇ ਤੁਹਾਨੂੰ ਪਾਪਾਂ ਦੀ ਮਾਫੀ ਕੀ ਆ, ਮਿਲ ਗਈ। ਆਮੀਨ। ਅਤੇ ਜੇ ਤੁਸੀਂ ਇਹ ਮੰਨੋਗੇ ਕਿ ਕਿਸੇ ਦੀ ਬਿਮਾਰੀ ਚਲੀ ਜਾਂਦੀ ਹੈ ਤੇ ਕਿਸੇ ਦੀ ਨਹੀਂ ਜਾਂਦੀ, ਪਰਮੇਸ਼ਰ ਕਿਸੇ ਨੂੰ ਚੰਗਾ ਕਰਦੇ ਆ, ਕਿਸੇ ਨੂੰ ਨਹੀਂ ਕਰਦੇ, ਤਾਂ ਤੁਹਾਡੇ ਲਈ ਉਹੋ ਜਿਹਾ ਹੋ ਜਾਏਗਾ। ਕਿਉਂਕਿ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਕਿ ਜੋ ਕੁਝ ਵੀ ਤੂੰ ਵਿਸ਼ਵਾਸ ਕਰਕੇ ਮੰਗਦਾ ਤਾਂ ਤੇਰੇ ਲਈ ਉਹੋ ਜਿਹਾ ਹੋ ਜਾਂਦਾ। ਜੋ ਕੁਝ ਵੀ ਤੂੰ ਵਿਸ਼ਵਾਸ ਕਰੇ ਤੇਰੇ ਲਈ ਉਹੋ ਜਿਹਾ ਹੋ ਜਾਏਗਾ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਉਹ ਸਭ ਕੁਝ ਕਰ ਸਕਦਾ ਹੈ, ਪਰੰਤੂ ਉਹ ਫਿਰ ਵੀ ਲੋਕਾਂ ਨੂੰ ਪੁੱਛਦਾ ਸੀ ਕਿ ਤੂੰ ਵਿਸ਼ਵਾਸ ਕਰਦਾ ਕਿ ਮੈਂ ਤੇਰੇ ਲਈ ਇਹ ਕੰਮ ਕਰ ਸਕਦਾ ਹਾਂ? ਹਾਲੇਲੂਇਆ। ਜੇ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਪਰਮੇਸ਼ਰ ਤੁਹਾਡੇ ਲਈ ਬੁੱਧ ਦੇ ਸਕਦੇ ਨੇ ਤਾਂ ਉਹ ਬੁੱਧ ਦੇ ਸਕਦੇ ਨੇ। ਜੇ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਪ੍ਰਭੂ ਤੁਹਾਡੀ ਰਖਵਾਲੀ ਕਰੇ ਤਾਂ ਉਹ ਤੁਹਾਡੀ ਰਖਵਾਲੀ ਕਰ ਰਿਹਾ। ਜੇ ਤੁਸੀਂ ਵਿਸ਼ਵਾਸ ਕਰਦੇ ਹੋ, ਜੇ ਤੁਹਾਡਾ ਵਿਸ਼ਵਾਸ ਇੱਦਾਂ ਦਾ ਵਾ ਕਿ ਪ੍ਰਭੂ ਯਿਸੂ ਮਸੀਹ ਤੁਹਾਡੇ ਬੋਝ ਨੂੰ ਉਠਾ ਰਿਹਾ, ਤਾਂ ਸੱਚਮੁੱਚ ਉਹ ਪ੍ਰਭੂ ਯਿਸੂ ਮਸੀਹ ਤੁਹਾਡੇ ਬੋਝ ਨੂੰ ਉਠਾਉਣ ਵਾਲਾ ਪਰਮੇਸ਼ਰ ਹੈ, ਉਹ ਪਹਾੜਾਂ ਨੂੰ ਹਟਾਉਣ ਵਾਲਾ ਪਰਮੇਸ਼ਰ ਹੈ। ਜੇ ਅੱਜ ਤੁਸੀਂ ਵਿਸ਼ਵਾਸ ਕਰਦੇ ਹੋ ਤਾਂ ਅੱਜ ਤੁਹਾਡੀ ਜ਼ਿੰਦਗੀ ਵਿੱਚੋਂ ਉਹ ਸਾਰੇ ਪਹਾੜਾਂ ਨੂੰ ਹਟਾਉਣ ਜਾ ਰਹੇ ਨੇ, ਉਹ ਸਾਰੀਆਂ ਮੁਸੀਬਤਾਂ ਨੂੰ, ਉਹ ਸਾਰੀਆਂ ਤੰਗੀਆਂ ਪਰੇਸ਼ਾਨੀਆਂ ਨੂੰ ਹਟਾਉਣ ਜਾ ਰਹੇ ਨੇ ਜਿਹੜੇ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਆ ਜਿਹੜੇ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਆ ਦੁੱਖਾਂ ਨੂੰ ਪੈਦਾ ਕਰ ਰਹੇ ਨੇ। ਤੁਸੀਂ ਆਪਣੇ ਪਹਾੜਾਂ ਨੂੰ ਲੱਭੋਗੇ, ਅੱਜ ਤੁਸੀਂ ਆਪਣੇ ਪਹਾੜਾਂ ਨੂੰ ਲੱਭੋਗੇ ਪਰ ਉਹ ਤੁਹਾਨੂੰ ਨਾ ਮਿਲਣਗੇ। ਕਿਉਂ? ਕਿਉਂਕਿ ਤੁਹਾਡੇ ਸਾਰੇ ਪਹਾੜ ਸਮੁੰਦਰ ਦੇ ਅੰਦਰ ਹੋਣਗੇ। ਅਤੇ ਕਿੰਨੇ ਲੋਕ ਨੇ ਜਿਹੜੇ ਵਚਨ ਦਾ ਆਦਰ ਕਰਦੇ ਨੇ, ਜਿਹੜੇ ਕਲਾਮ ਦਾ ਆਦਰ ਕਰਦੇ ਨੇ, ਕਿਉਂਕਿ ਕਲਾਮ ਦੇ ਵਿੱਚ ਲਿਖਿਆ ਜੇ ਤੂੰ ਰਾਈ ਦੇ ਦਾਣੇ ਜਿੰਨਾ ਵੀ ਵਿਸ਼ਵਾਸ ਕਰੇਗਾ ਤਾਂ ਤੂੰ ਪਹਾੜਾਂ ਨੂੰ ਕਹੇਂਗਾ ਵੀ ਸਮੁੰਦਰ ਦੇ ਵਿੱਚ ਖਿਸਕ ਜਾਓ ਤਾਂ ਉਹ ਖਿਸਕ ਜਾਣਗੇ। ਹਾਲੇਲੂਇਆ। ਕਲਾਮ ਦਾ ਆਦਰ ਕਰਨ ਤੋਂ ਭਾਵ ਆ ਵਚਨ ਨੂੰ ਸੁਣਨਾ ਨਹੀਂ ਹੈਗਾ, ਸਿਰਫ ਵਚਨ ਨੂੰ ਸੁਣਨਾ ਨਹੀਂ, ਉਹਨੂੰ ਮੰਨਣਾ, ਵਚਨ ਨੂੰ ਆਪਣੇ ਅੰਦਰ ਵਸਾਉਣਾ ਤੇ ਵਚਨ ਦੇ ਮੁਤਾਬਿਕ ਚੱਲਣਾ ਹੈ। ਆਮੀਨ, ਹਾਲੇਲੂਇਆ। ਤੇ ਆਓ ਇਸ ਵਚਨ ਲਈ ਅਸੀਂ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਦੇ ਵਿੱਚ ਜਾਈਏ। ਹਾਲੇਲੂਇਆ, ਹਾਲੇਲੂਇਆ। ਧੰਨਵਾਦ, ਧੰਨਵਾਦ ਸਰਵਸ਼ਕਤੀਮਾਨ ਪਿਤਾ ਪਰਮੇਸ਼ਰ। ਅਸੀਂ ਆਪ ਜੀ ਦੇ ਇਕਲੌਤੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਵਿੱਚ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਝੁਕਦੇ ਹਾਂ ਅਤੇ ਪਿਤਾ ਪਰਮੇਸ਼ਰ ਤੁਹਾਡਾ ਧੰਨਵਾਦ ਕਰਦੇ ਹਾਂ ਅੱਜ ਦੇ ਵਚਨ ਲਈ। ਪਿਤਾ ਪਰਮੇਸ਼ਰ, ਸੱਚਮੁੱਚ ਅੱਜ ਦਾ ਇਹ ਵਚਨ ਸਾਨੂੰ ਇੱਕ ਨਵੀਂ ਤਾਕਤ ਨਾਲ, ਨਵੇਂ ਬਲ ਨਾਲ ਭਰ ਰਿਹਾ ਹੈ ਤੇ ਪਿਤਾ ਪਰਮੇਸ਼ਰ, ਅਸੀਂ ਵਿਸ਼ਵਾਸ ਕਰਦੇ ਹਾਂ ਕਿ ਇਹ ਸਾਡੀ ਜ਼ਿੰਦਗੀ ਵਿੱਚ ਇੱਕ ਨਵੀਂ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇਗਾ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ, ਆਮੀਨ। ਅਤੇ ਪਿਤਾ ਪਰਮੇਸ਼ਰ, ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਸਾਨੂੰ ਇਸ ਕਾਬਿਲ ਬਣਾ ਲਓ ਪ੍ਰਭੂ ਜੀ ਕਿ ਅਸੀਂ ਤੁਹਾਡੇ ਸੁਸਮਾਚਾਰ ਨੂੰ, ਤੁਹਾਡੇ ਖੁਸ਼ਖਬਰੀ ਦੇ ਪ੍ਰਚਾਰ ਨੂੰ ਹੋਰ ਲੋਕਾਂ ਤੱਕ ਪਹੁੰਚਾਉਣ ਵਾਲੇ ਬਣ ਜਾਈਏ। ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ, ਅਸੀਂ ਤੁਹਾਡੇ ਨਾਮ ਦੀ ਮਹਿਮਾ ਕਰਦੇ ਹਾਂ ਤੇ ਪਿਤਾ ਪਰਮੇਸ਼ਰ, ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਅੱਜ ਇੱਕ ਸੁੰਦਰ ਦਿਨ ਦਿੱਤਾ, ਇੱਕ ਸੁੰਦਰ ਸਮਾਂ ਦਿੱਤਾ ਪ੍ਰਭੂ ਜੀ ਤੁਹਾਡੀ ਮਹਿਮਾ ਤੇ ਆਰਾਧਨਾ ਕਰਨ ਲਈ। ਅਸੀਂ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਕਿ ਤੁਸੀਂ ਸਾਨੂੰ ਇਹ ਜੀਵਨ ਦਿੱਤਾ, ਸਾਨੂੰ ਸਾਹ ਦਿੱਤੇ ਨੇ ਪ੍ਰਭੂ, ਅਤੇ ਤੁਹਾਡੇ ਅਨੋਖੇ ਪਿਆਰ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ। ਅਤੇ ਪਿਤਾ, ਅਸੀਂ ਤੁਹਾਨੂੰ ਪੁਕਾਰਦੇ ਹਾਂ ਕਿ ਆਓ ਦਿਨ ਭਰ ਸਾਡੇ ਕੰਮਾਂ ਦੇ ਵਿੱਚ ਸਾਡੀ ਮਦਦ ਕਰੋ ਅਤੇ ਅਸੀਂ ਆਪਣੇ ਆਪ ਨੂੰ ਤੁਹਾਡੇ ਪਾਕ ਪਵਿੱਤਰ ਹੱਥਾਂ ਦੇ ਵਿੱਚ ਸੌਂਪ ਦਿੰਦੇ ਹਾਂ। ਤੇ ਆਓ ਪਿਤਾ ਪਰਮੇਸ਼ਰ, ਸਾਡੀ ਮਦਦ ਕਰੋ, ਸਾਡੇ ਸਾਰੇ ਰਾਹਾਂ ਵਿੱਚ ਸਾਡੀ ਸਹਾਇਤਾ ਕਰੋ ਤੇ ਰੋਜ਼ ਦੀ ਰੋਟੀ ਸਾਨੂੰ ਦਿਓ ਪ੍ਰਭੂ ਜੀ। ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਜੋ ਲੋਕ ਬਿਮਾਰੀਆਂ 'ਚ ਨੇ, ਪਰੇਸ਼ਾਨੀਆਂ 'ਚ ਨੇ, ਅੱਜ ਦੇ ਦਿਨ ਤੁਸੀਂ ਉਹਨਾਂ ਲੋਕਾਂ ਨੂੰ ਫ੍ਰੀ ਕਰਨ ਜਾ ਰਹੇ ਹੋ ਪ੍ਰਭੂ। ਤੇ ਪਿਤਾ ਪਰਮੇਸ਼ਰ, ਜੋ ਲੋਕ ਅੱਜ ਦੇ ਦਿਨ ਆਪਣੇ ਨਵੇਂ ਕਾਰੋਬਾਰ ਨੂੰ ਸ਼ੁਰੂ ਕਰਨ ਜਾ ਰਹੇ ਨੇ, ਉਹਨਾਂ ਦੇ ਕਾਰੋਬਾਰ ਨੂੰ ਛੂਵੋ ਤੇ ਬਲੈਸ ਕਰੋ ਪਿਤਾ, ਤੁਹਾਡੇ ਵੱਡੇ ਅਨੁਗ੍ਰਹਿ ਦੇ ਨਾਲ ਉਹ ਲੋਕ ਆਪਣੇ ਕਾਰੋਬਾਰ ਵਿੱਚ ਸਫਲ ਹੋ ਜਾਣ। ਤੇ ਪਿਤਾ ਪਰਮੇਸ਼ਰ, ਅਸੀਂ ਆਪਣੇ ਆਪ ਨੂੰ ਤੁਹਾਡੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਹਾਂ ਤੇ ਪਿਤਾ, ਤੁਹਾਡਾ ਪਵਿੱਤਰ ਆਤਮਾ ਵਾ ਜਿਹੜਾ ਸਾਡਾ ਮਦਦਗਾਰ ਆ, ਅੱਜ ਉਹ ਸਾਡੀ ਅਗਵਾਈ ਕਰੇ ਤੇ ਪਿਤਾ, ਅਸੀਂ ਸਦਾ ਹੀ ਤੁਹਾਡੇ ਨਾਮ ਦੀ ਮਹਿਮਾ ਕਰਦੇ ਰਹੀਏ। ਅਤੇ ਪਿਤਾ, ਜਿਸ ਤਰ੍ਹਾਂ ਤੁਸੀਂ ਸਾਨੂੰ ਰਾਤ ਭਰ ਸੰਭਾਲ ਕੇ ਰੱਖਿਆ, ਅਸੀਂ ਵਿਸ਼ਵਾਸ ਕਰਦੇ ਹਾਂ ਕਿ ਅੱਜ ਦੇ ਦਿਨ ਤੁਹਾਡਾ ਪਵਿੱਤਰ ਆਤਮਾ ਸਾਡੀ ਰਖਵਾਲੀ ਕਰੇਗਾ। ਆਮੀਨ।